ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨਿੱਕੇ ਸਿੱਧੂ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦੇ ਚਲੇ ਜਾਣ ਤੋਂ ਬਾਅਦ ਉਸ ਦੀ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਅਕਸਰ ਹੀ ਸੋਸ਼ਲ ਮੀਡੀਆ ਰਾਹੀਂ ਲੋਕਾਂ ਨਾਲ ਜੁੜੇ ਰਹਿੰਦੇ ਹਨ। ਪਰ ਇੱਕ ਚੀਜ਼ ਹੋਰ ਹੈ ਜੋ ਸਿੱਧੂ ਦੇ ਫੈਨਾਂ ਨੂੰ ਬਹੁਤ ਖੁਸ਼ੀ ਦਿੰਦੀ ਹੈ, ਉਹ ਹੈ ਉਸ ਦੇ ਛੋਟੇ ਭਰਾ ਨਿੱਕੇ ਸਿੱਧੂ ਦੀਆਂ ਵੀਡੀਓ। ਹਾਲ ਹੀ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਛੋਟਾ ਸਿੱਧੂ ਹਵੇਲੀ ਵਿੱਚ ਹੋਰ ਬੱਚਿਆਂ ਨਾਲ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਉਹ ਆਪਣੀ ਮਿੱਠੀ ਤੇ ਤੋਤਲੀ ਆਵਾਜ਼ ਵਿੱਚ ਕੁਝ ਬੋਲ ਰਿਹਾ ਸੀ। ਇਸ ਵੀਡੀਓ ਨੂੰ ਦੇਖ ਕੇ ਹਰ ਕੋਈ ਖੁਸ਼ ਵੀ ਹੋਇਆ ਤੇ ਹੈਰਾਨ ਵੀ। ਖਾਸ ਗੱਲ ਇਹ ਹੈ ਕਿ ਛੋਟੇ ਸ਼ੁਭ ਨੇ ਜੋ ਟੀ-ਸ਼ਰਟ ਪਹਿਨੀ ਹੋਈ ਸੀ, ਉਸ ਤੇ ਬਾਈ ਸਿੱਧੂ ਮੂਸੇਵਾਲੇ ਦੀ ਤਸਵੀਰ ਪ੍ਰਿੰਟ ਸੀ। ਇਹ ਮੰਜ਼ਰ ਵੇਖ ਕੇ ਫੈਨਾਂ ਦਾ ਦਿਲ ਪਿਘਲ ਗਏ। ਤੁਹਾਨੂੰ ਦੱਸ ਦਈਏ ਕਿ ਮਾਤਾ ਚਰਨ ਕੌਰ ਅਕਸਰ ਹੀ ਛੋਟੇ ਸ਼ੁਭ ਨੂੰ ਐਸੇ ਕੱਪੜੇ ਪਹਿਨਾਉਂਦੀ ਹੈ ਜਿਨ੍ਹਾਂ ਤੇ ਬਾਈ ਸਿੱਧੂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਹਨ। ਸਿੱਧੂ ਦੇ ਫੈਨਾਂ ਲਈ ਇਹ ਇੱਕ ਅਨਮੋਲ ਪਲ ਸੀ, ਇੱਕੋ ਵੀਡੀਓ ਵਿੱਚ ਦੋਨੇ ਭਰਾਵਾਂ ਦੀਆਂ ਝਲਕਾਂ ਮਿਲਣੀਆਂ। ਇੱਕ ਪਾਸੇ ਛੋਟਾ ਸ਼ੁਭ, ਦੂਜੇ ਪਾਸੇ ਉਸ ਦੀ ਟੀ-ਸ਼ਰਟ ਤੇ ਬਾਈ ਸਿੱਧੂ। ਇਸ ਦ੍ਰਿਸ਼ ਨੇ ਹਜ਼ਾਰਾਂ ਦਿਲ ਜਿੱਤ ਲਏ। ਹੋਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਛੋਟੇ ਸ਼ੁਭ ਦਾ ਤੁਰਨਾ ਤੇ ਚਿਹਰਾ ਬਿਲਕੁਲ ਬਾਈ ਸਿੱਧੂ ਨਾਲ ਮਿਲਦਾ ਹੈ। ਲੋਕਾਂ ਨੇ ਕਿਹਾ ਕਿ ਛੋਟੇ ਸ਼ੁਭ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਬਾਈ ਸਿੱਧੂ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਸੋਸ਼ਲ ਮੀਡੀਆ ਤੇ ਲੋਕਾਂ ਨੇ ਕਮੈਂਟ ਕਰਦੇ ਹੋਏ ਕਿਹਾ, ਸਾਡਾ ਸਿੱਧੂ ਮੁੜ ਤਾਂ ਨਹੀਂ ਸਕਦਾ, ਪਰ ਛੋਟੇ ਸ਼ੁਭ ਨੂੰ ਵੇਖ ਕੇ ਲੱਗਦਾ ਹੈ ਜਿਵੇਂ ਬਾਈ ਸਾਡੇ ਵਿੱਚ ਹੀ ਹੋਵੇ। ਕਿਸੇ ਨੇ ਲਿਖਿਆ, ਪ੍ਰਮਾਤਮਾ ਛੋਟੇ ਸ਼ੁਭ ਨੂੰ ਲੰਬੀ ਉਮਰ ਬਖਸ਼ੇ, ਸਾਨੂੰ ਉਸ ਵਿੱਚ ਬਾਈ ਸਿੱਧੂ ਦੀ ਛਵੀ ਨਜ਼ਰ ਆਉਂਦੀ ਹੈ। ਦੋਸਤੋ, ਸਾਨੂੰ ਵੀ ਇਹੀ ਅਰਦਾਸ ਕਰਨੀ ਚਾਹੀਦੀ ਹੈ ਛੋਟੇ ਸ਼ੁਭ ਨੂੰ ਹਮੇਸ਼ਾ ਖੁਸ਼ੀਆਂ ਮਿਲਣ, ਉਹ ਸਿਹਤਮੰਦ ਤੇ ਲੰਬੀ ਉਮਰ ਵਾਲੀ ਜ਼ਿੰਦਗੀ ਜੀਵੇ। ਬਾਈ ਸਿੱਧੂ ਹੁਣ ਮੁੜ ਕੇ ਤਾਂ ਨਹੀਂ ਆ ਸਕਦਾ, ਪਰ ਉਸ ਦੀਆਂ ਯਾਦਾਂ, ਉਸ ਦੇ ਗਾਣੇ ਅਤੇ ਹੁਣ ਉਸ ਦੇ ਛੋਟੇ ਭਰਾ ਰਾਹੀਂ ਸਾਨੂੰ ਹਮੇਸ਼ਾ ਜਿਉਂਦੇ ਰਹਿਣਗੇ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਕਿ ਛੋਟੇ ਸ਼ੁਭ ਦੀ ਵੀਡੀਓ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਸਿੱਧੂ ਮੂਸੇਵਾਲੇ ਨਾਲ ਜੁੜੀਆਂ ਹਰ ਖਬਰ ਤੇ ਹਰ ਝਲਕ ਸਭ ਤੋਂ ਪਹਿਲਾਂ ਲਿਆ ਸਕੀਏ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।